ਵੱਧਦੀ ਗਰਮੀ ਨੇ ਜਿੱਥੇ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ, ਉੱਥੇ ਦੂਜੇ ਪਾਸੇ ਜਿਹੜੇ ਰੇਟ ਆ ਸਬਜ਼ੀਆਂ ਦੇ, ਵਧੇ ਹੋਏ ਰੇਟ ਵੀ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ। ਅੱਜ ਅਸੀਂ ਲੁਧਿਆਣਾ ਦੇ ਸਬਜ਼ੀ ਮੰਡੀ ਦੇ ਵਿੱਚ ਮੌਜੂਦ ਆ। ਪਹਿਲਾਂ ਤਸਵੀਰਾਂ ਦੇਖ ਸਕਦੇ ਹੋ, ਸਬਜ਼ੀ ਮੰਡੀ ਦੇ ਵਿੱਚ ਮੌਜੂਦ ਆ, ਜਿੱਥੇ ਕਿ ਲੋਕ ਆ ਜਾ ਰਹੇ ਨੇ, ਸਬਜ਼ੀ ਵੇਚਣ ਵਾਲੇ ਸਬਜ਼ੀ ਵੇਚ ਰਹੇ ਨੇ। ਕਿੰਨਾ ਕੁ ਰੇਟਾਂ ਦਾ ਜਿਹੜਾ ਅਸਰ ਪੈ ਰਿਹਾ, ਕਿੰਨਾ ਰੇਟ ਵਧੇ ਆ, ਉਹਨਾਂ ਗੱਲਬਾਤ ਕਰਨ ਦੀ ਪਹਿਲਾਂ ਗੱਲਬਾਤ ਕਰਾਂਗੇ। ਪਹਿਲਾਂ ਇੱਥੇ ਗਾਹਕ ਹੈਗੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ ਕਿ ਇੱਥੇ ਸਬਜ਼ੀ ਖਰੀਦਣ ਆਏ ਸੀ, ਕਿੰਨਾ ਰੇਟ ਜਿਹੜਾ ਉਹਨਾਂ ਨੂੰ ਮਹਿੰਗਾ ਵੱਧ ਲੱਗਿਆ। ਇਹ ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਜੰਟ ਵਰਮਾ ਜੀ।
ਗੁਰਜੰਟ ਵਰਮਾ।
ਹਾਂਜੀ, ਸਬਜ਼ੀ ਖਰੀਦਣ ਆਏ ਹਾਂ।
ਸਰ, ਸਬਜ਼ੀ ਖਰੀਦਣ ਆਏ ਹੋ ਜੀ? ਅੱਛਾ, ਕਿੰਨਾ ਕੁ ਜਿਹੜਾ ਰੇਟ ਤੁਸੀਂ ਹੁਣ ਪਹਿਲਾਂ ਕਿੰਨਾ ਰੇਟ 'ਚ ਸਬਜ਼ੀ ਲੈਂਦੇ ਸੀਗੇ ਤੇ ਹੁਣ ਕਿੰਨਾ ਰੇਟ ਹੋ ਗਿਆ?
ਸਰ ਦੇਖੋ, ਮੈਂ ਤਾਂ ਆਪਣੇ ਲੋਕਲ ਮੰਡੀ ਤੋਂ ਵੀ ਜਿੱਥੇ ਰਹਿਣਾ ਉਹਦੇ ਉੱਥੋਂ ਵੀ ਲੈ ਲੈਂਦਾ ਸੀਗਾ, ਤਾਂ ਉੱਥੋਂ 20 ਰੁਪਏ ਵਧੀਆ ਖੀਰੇ ਮਿਲ ਜਾਂਦੇ ਸੀ, ਜਿਹੜੇ ਪਹਾੜੀ ਖੀਰੇ ਹੁੰਦੇ ਸੀ। ਹੁਣ ਅੱਜ 40-50 ਰੁਪਏ ਖੀਰੇ ਇੱਥੇ ਮੰਡੀ 'ਚ ਹੀ ਦੇ ਰਹੇ ਨੇ, ਅਤੇ ਉੱਥੇ ਤਾਂ ਕਿੰਨਾ ਫਰਕ ਹੋਊਗਾ,
ਮਤਲਬ ਕਿ ਘਰ ਦੇ ਘਰ ਤੇ ਪਹੁੰਚਤਾ ਕਰਦੇ ਕਰਦੇ ਹੋਰ ਮਹਿੰਗੇ ਹੋ ਜਾਂਦੇ।
ਹੋਰ ਮਹਿੰਗੇ ਹੋ ਜਾਣੇ।
ਹੂੰ
ਹੁਣ ਜਿਵੇਂ ਇੱਥੇ 40 ਰੁਪਏ ਮਿਲਦੇ ਨੇ, ਉੱਥੇ ਕੀ ਪਤਾ ਘਰ ਦੇ ਕੋਲ 50 ਜਾਂ 60 ਕਿੰਨੇ ਦਿੰਦੇ ਹੋਣਗੇ।
ਹੂੰ
ਮਟਰ ਵੀ ਜਿਹੜੇ ਨੇ ਇੱਥੇ ਜਿਹੜੇ ਨੇ, ਉਹ ਮਟਰ ਵੀ ਮਹਿੰਗੇ ਨੇ। ਮਟਰ ਵੀ ਮੈਂ ਲੈਤੇ ਪਹਿਲਾਂ, ਉਹ ਉਹਦੇ 'ਚ ਸੁਰਾਖ ਨਿਕਲੇ ਹੋਏ ਮਟਰਾਂ 'ਚ, ਫਿਰ ਮੈਂ ਉਹ ਨਹੀਂ ਲਿੱਤੇ ਕਿਉਂਕਿ ਸਬਜ਼ੀ ਵੀ ਨਹੀਂ ਪ੍ਰੋਪਰ ਵਧੀਆ ਨਹੀਂ ਆ ਰਹੀ।
ਕਹਿਣ ਦਾ ਮਤਲਬ ਜਿਵੇਂ ਤੁਸੀਂ ਕਹਿ ਰਹੇ ਸਬਜ਼ੀ ਖਰਾਬ ਆ ਰਹੀ ਹੈ, ਕੀ ਲੱਗਦਾ ਕਿ ਗਰਮੀ ਕਰਕੇ ਜਿਹੜਾ ਸਬਜ਼ੀ ਪਈ ਪਈ ਖਰਾਬ ਹੋ ਜਾਂਦੀ ਹੈ, ਸਟੋਰੇਜ ਕਰਨ 'ਚ ਪ੍ਰੋਬਲਮ ਆਉਂਦੀ?
ਸਟੋਰੇਜ ਕਰਕੇ ਵੀ ਹੋ ਸਕਦੀ ਹੈ ਜੀ, ਪਿੱਛੋਂ ਵੀ ਖਰਾਬ ਆ ਸਕਦੀ ਹੈ। ਹੁਣ ਜਦੋਂ ਇਹਨੇ ਸਟੋਰੇਜ ਕਰਕੇ ਲੋਡਿੰਗ ਕਰਨੀ ਆ ਟਰੱਕਾਂ ਜਾਂ ਕਿਸੇ 'ਚ, ਉਹਦੇ 'ਚ ਵੀ ਖਰਾਬ ਹੋ ਕੇ ਆ ਸਕਦੀ ਹੈ। ਗਰਮੀ ਦੇ ਨਾਲ ਤਾਂ ਉੱਥੇ ਕਿਹੜਾ ਉਹ ਫਰੀਜ਼ਰ ਲਾ ਕੇ ਉਹਨਾਂ ਦੇ ਸਬਜ਼ੀਆਂ ਦੇ ਵਿੱਚ ਹੀ ਭਰੀ ਹੁੰਦੀ ਹੈ, ਉਹ ਸਾਰੀ ਖਰਾਬ ਹੋ ਜਾਂਦੀ ਹੈ।
ਅੱਛਾ, ਜੇਬ ਤੇ ਕਿੰਨਾ ਕੁ ਅਸਰ ਪੈਂਦਾ ਜੇ ਕਿ ਕੋਈ ਵੀ ਚੀਜ਼ ਵੱਧਦੀ, ਚਾਹੇ ਮਹਿੰਗਾਈ ਦੀ ਗੱਲ ਕਰੀਏ, ਕਿਸੇ ਚੀਜ਼ ਦਾ ਵੀ ਰੇਟ ਪੈਂਦਾ, ਅਕਸਰ ਆਪਣੀ ਜੇਬ ਤੇ ਅਸਰ ਪੈਂਦਾ, ਕਿੰਨਾ ਕੁ ਅਸਰ ਪੈਂਦਾ ਜਿਹੜਾ ਰਸੋਈ ਦੀ ਗੱਲ ਕਰੀਏ ਸਬਜ਼ੀ ਨੂੰ ਲੈ ਕੇ?
ਸਰ ਰਸੋਈ ਦਾ ਫਿਰ ਦੇਖੋ, ਜੇ ਹੁਣ ਜੇ ਤੁਸੀਂ ਮੰਨ ਲਓ 20 ਰੁਪਏ ਦੇ ਖੀਰੇ ਦਾ ਡਬਲ ਰੇਟ ਦਾ ਫਿਰ ਫਰਕ ਪੈ ਜਾਂਦਾ ਹਰੇਕ ਸਬਜ਼ੀ ਦੇ ਵਿੱਚ। ਮਟਰ ਦਾ ਕੀ, ਹੋਰ ਜਿਹੜੇ ਸਬਜ਼ੀਆਂ ਦੇ ਵਿੱਚ ਪਿਆਜ਼, ਆਲੂ, ਸਾਰਿਆਂ 'ਚ ਹੀ ਫਰਕ ਪੈਣਾ ਜੀ। 30 ਰੁਪਏ ਕਿੱਲੋ ਆਲੂ ਦਿੰਦੇ ਨੇ।
ਅੱਛਾ, 30 ਰੁਪਏ ਕਿਲੋ।
ਹਾਂਜੀ।
ਜੀ ਬਿਲਕੁਲ, ਗੱਲਬਾਤ ਅਸੀਂ ਕੀਤੀ ਹੈ, ਇੱਥੇ ਜਿਹੜੇ ਗਾਹਕ ਨੇ ਸਬਜ਼ੀ ਲੈਣ ਵਾਸਤੇ ਆਏ ਸੀ ਕਿ ਉਹਨਾਂ ਦਾ ਕਹਿਣਾ ਕਿ ਰੇਟ ਜ਼ਰੂਰ ਵਧੇ ਨੇ, ਪਰ ਜਿਹੜੇ ਸਬਜ਼ੀ ਜਿਹੜੀ ਵੇਚਦੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪਹਿਲਾਂ ਕਿੰਨਾ ਰੇਟ ਸੀ ਤੇ ਹੁਣ ਕਿੰਨਾ ਰੇਟ ਹੈ। ਹਾਂਜੀ, क्या नाम है आपका? क्या नाम है?
अजय कुमार।
अजय कुमार।
हाँ जी।
अच्छा ना, क्या रेट हो गया अभी सब्जी का, क्या रेट चल रहा है?
अभी सब्जी वही जो है 30 वाला 40 हो गया, 40 वाला 50 हो गया, 50 वाला 60, 70, ऐसे ही है।
ऐसा ही।
हाँ,
मतलब हरी सब्जी को लेकर सारी चीज़ों में, चाहे खीरा हो, सब चीज़ों में महंगाई।
सब चीज़ बढ़ गया है, कोई भी आइटम ऐसा नहीं है कि जिसका रेट नहीं बढ़ा है।
हाँ।
हाँ, सारा मिर्ची से लेके अदरक लहसुन सारा।
अच्छा अच्छा, कारण क्या मानते हो, जैसे आप मंडी में बैठे हो, कारण क्या मानते हो कि जो रेट इतना बढ़ गया?
कारण यही है कि गर्मी नाल जो है सब्जी जो है उपलब्ध कट है, बहुत कट।
तो ता मान लो कि जहाँ 10 गाड़ी आ रहा था वहाँ 5 गाड़ी आ रहा है। ऑटोमेटिक जो है बढ़ना है सामान का रेट।
कहने का मतलब गर्मी की वजह से ये रेट बढ़ा।
हाँ गर्मी, हाँ सारा गर्मी की वजह से है।
अगर ऐसी गर्मी से अगर और गर्मी पड़ती रही, अगर और गर्मी पड़ती रही तो रेट और बढ़ेगा, और बढ़ेगा।
और गर्मी रहेगी तो और बढ़ेगा।
ਜੀ ਬਿਲਕੁਲ, ਜਿਹੜੇ ਸਬਜ਼ੀ ਵੇਚ ਰਹੇ ਨੇ ਉਹ ਕਹਿੰਦੇ ਗਰਮੀ ਪੈ ਰਹੀ ਹੈ, ਇਸ ਕਰਕੇ ਜਿਹੜਾ ਮਾਲ ਨਹੀਂ ਆ ਰਿਹਾ।
हाँ जी, हाँ जी।
ਜਿਹੜੀ ਸਬਜ਼ੀ ਹੈ ਕਹਿੰਦੇ ਹੋਰ ਜਿਹੜੇ ਰੇਟ ਵਧਣ ਦੇ ਜਿਹੜੇ ਚਾਂਸ ਨੇ। ਹੋਰ ਲੋਕਾਂ ਨਾਲ ਇੱਥੇ ਗੱਲਬਾਤ ਕਰਦੇ, ਜਿਹੜੇ ਲੋਕ ਇੱਥੇ ਆਏ ਹੋਏ ਨੇ। ਸਬਜ਼ੀ ਮੰਡੀ ਦੇ ਵਿੱਚ ਮੌਜੂਦ ਆ ਸੀ, ਜਿੱਥੇ ਕਿ ਲੋਕ ਇੱਥੇ ਸਬਜ਼ੀ ਖਰੀਦਣ ਆਉਂਦੇ ਨੇ। ਹਾਲਾਂਕਿ ਇਹ ਮੇਨ ਮੰਡੀ ਹੈ, ਪਰ ਲੋਕਾਂ ਦੇ ਜੇਕਰ ਘਰ ਤੱਕ ਗੱਲ ਕਰੀਏ, ਪਹੁੰਚਦੇ ਪਹੁੰਚਦੇ ਰੇਟ ਹੋਰ ਜ਼ਿਆਦਾ ਵੱਧ ਜਾਂਦੇ ਨੇ। ਇੱਥੇ ਜਿਹੜੇ ਲੋਕ ਨੇ ਤੇ ਸਬਜ਼ੀ ਖਰੀਦਣ ਆਏ ਹੋਏ ਨੇ, ਇਹਨਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ? ਕੀ ਨਾਮ ਹੈ ਕੀ?
ਪਲਵੀ।
ਅੱਛਾ, ਸਬਜ਼ੀ ਲੈਣ ਆਏ ਹੋ, ਕੀ ਕਿੰਨਾ ਕੁ ਰੇਟ ਵਧਿਆ? ਕਿੰਨਾ ਕਿੰਨਾ ਕੁ ਫਰਕ ਲੱਗਦਾ?
ਆਹੋ, ਨਹੀਂ ਆਏ ਹਜੇ ਤਾਂ ਪਤਾ ਹੀ ਨਹੀਂ ਕੀਤਾ।
ਅੱਛਾ, ਖਰੀਦੀ ਨਹੀਂ ਅਜੇ? ਖਰੀਦਦੇ ਨਹੀਂ ਪਹਿਲਾਂ?
ਨਹੀਂ ਹਜੇ। ਹਾਂਜੀ, ਨਹੀਂ ਖਰੀਦਦੇ ਆ ਪਹਿਲਾਂ ਤਾਂ, ਹਾਂਜੀ।
ਹਾਂ, ਕੀ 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 ਲੱਗਦਾ ਕਿ ਜਿਵੇਂ ਜਿਸ ਹਿਸਾਬ ਨਾਲ ਰੇਟ ਮਹਿੰਗਾਈ ਵੱਧਦੀ ਹੈ, ਕਿੰਨਾ ਕੁ ਅਸਰ ਕਿੰਨਾ ਕੁ ਪੈਂਦਾ ਜੇਬ ਨੂੰ, ਕਿੰਨਾ ਕੁ ਅਸਰ?
ਹਾਂਜੀ, ਬਹੁਤ ਅਸਰ ਪੈਂਦਾ ਜੀ। ਪਿਆਜ਼ ਬਹੁਤ ਮਹਿੰਗੇ, ਆਲੂ ਪਿਆਜ਼, ਸਬਜ਼ੀ 50, 40 ਏਦਾਂ ਆ ਰੇਟ, 60, ਹਾਂਜੀ।
ਹਾਂ ਹਾਂ, ਇਹ ਤਾਂ ਚਲੋ ਤੁਸੀਂ ਮੇਨ ਮੰਡੀ 'ਚ ਆਏ ਹੋ, ਜਦੋਂ ਘਰ ਦੇ ਜੇ ਆਪਾਂ ਘਰ ਦੀ ਗੱਲ ਕਰੀਏ, ਜਿਵੇਂ ਰੇਹੜੀਆਂ ਵਾਲੇ ਵੀ ਆ ਜਾਂਦੇ ਨੇ, ਅਸੀਂ ਆਪਣੇ ਘਰ 'ਚ ਮੰਡੀ 'ਚ ਵੀ ਖਰੀਦਦੇ ਹਾਂ, ਉੱਥੇ ਜਾ ਕੇ ਹੋਰ ਰੇਟ ਵੱਧ ਜਾਂਦਾ।
ਹਾਂਜੀ, ਵੱਧ ਜਾਂਦਾ ਹੈ ਜੀ। 40 40 ਰੁਪਏ ਕਿੱਲੋ, 30 ਰੁਪਏ ਦੇ ਰਹੇ ਆ ਪਿਆਜ਼ ਗਲੀ ਵਾਲੇ, ਹਾਂਜੀ।
ਜੀ ਬਿਲਕੁਲ, ਸਬਜ਼ੀ ਜਿਹੜੇ ਇੱਥੇ ਹੈਗੇ ਨੇ ਵਿਕਰੇਤਾ, ਉਹਨਾਂ ਨਾਲ ਵੀ ਗੱਲਬਾਤ ਹੋਰ ਕਰਦੇ ਹਾਂ। ਇੱਥੇ ਹੈਗੇ ਨੇ, ਕਿੰਨਾ ਕੁ ਅਸਰ ਜਿਹੜਾ ਇਹਨਾਂ ਨੂੰ ਵੀ ਜਿਹੜਾ। ਹਾਂਜੀ ਹਾਂਜੀ ਬਾਈ ਜੀ, ਹਾਂਜੀ, कितना रेट बढ़ा है? हैं?
अभी बताया हूँ सर, अभी आप लोगों को 10 दिन पहले जो सब्जी 20 रुपये थी वो सीधा 40 50 हो गई।
नहीं,
डबल फर्क पड़ा, डबल डबल फर्क पड़ा।
डबल फर्क पड़ा। क्या कारण, क्या मानते?
गर्मी कारण पड़ रहा है, गर्मी कारण।
गर्मी का। अच्छा, लोग फिर खरीदारी कैसे कम कम हुई है?
खरीदारी अपने हिसाब लोग कर रहे हैं, जिसको जितना लोड पड़ रहा है, महंगा तो माल है, आगे से कम है।
नहीं, आगे से तो कम होगी। ਜੀ ਬਿਲਕੁਲ, ਜਿਹੜੇ ਸਬਜ਼ੀ ਵੇਚਦੇ ਉਹਨਾਂ ਦਾ ਕਹਿਣਾ ਕਿ ਜਿਹੜੀ ਸਬਜ਼ੀ ਆ ਅੱਗੇ ਨਾਲੋਂ ਜਿਹੜੇ ਕਿ ਲੋਕ ਜਿਹੜੇ ਕਿ ਘੱਟ ਖਰੀਦਦੇ ਨੇ। ਹਾਲਾਂਕਿ ਜਿਹੜੇ ਸਬਜ਼ੀ ਮੰਡੀ ਦੀ ਗੱਲ ਕਰੀਏ, ਸਬਜ਼ੀ ਮੰਡੀ ਦੇ ਵਿੱਚ ਜਿਹੜੇ ਕਿ ਰੇਟ ਜਿਹੜੇ ਕਾਫੀ ਵਧਣ ਨੂੰ ਦੇਖਣ ਨੂੰ ਮਿਲ ਰਹੇ। ਇੱਥੇ ਲੋਕ ਜਿਹੜੇ ਆਉਂਦੇ ਨੇ ਉਹ ਵੀ ਕਹਿ ਰਹੇ ਨੇ ਕਿ ਜਿਹੜੇ ਸਬਜ਼ੀ ਜਿਹੜੀ ਵਧੀ ਰੇਟਾਂ ਦੇ ਨਾਲ ਜਿਹੜਾ ਅਸਰ ਪੈ ਰਿਹਾ। ਪਰ ਜੇਕਰ ਫਿਲਹਾਲ ਗੱਲ ਕਰੀਏ, ਜਿੱਥੇ ਇੱਕ ਪਾਸੇ ਗਰਮੀ ਪੈ ਰਹੀ ਹੈ ਜੋਰਾਂ ਸ਼ੋਰਾਂ ਤੇ, ਦੂਜੇ ਪਾਸੇ ਜਿਹੜੇ ਸਬਜ਼ੀ ਰੇਟ ਵੀ ਵਧੇ ਹੋਏ ਨੇ। ਇਹ ਵਧੇ ਹੋਏ ਰੇਟ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਜੇਬ ਤੇ ਅਸਰ ਜ਼ਰੂਰ ਪਾਉਂਦੇ ਦਿਖਾਈ ਦੇ ਰਹੇ ਨੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।